ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਮੈਂ ਵੀ Kejriwal ਮੁਹਿੰਮ ਦੇ ਤਹਿਤ ਜੇ ਨੇ ਵੱਡੇ ਲੀਡਰ ਇੱਥੇ ਪਹੁੰਚ ਰਹੇ ਨੇ। ਬਲਕਾਰ ਜੀ, ਕਿਵੇਂ ਵੇਖਦੇ ਇਸ ਪੂਰੀ ਪ੍ਰਕਿਰਿਆ ਨੂੰ, ਜਿਸ ਤਰ੍ਹਾਂ ਦੇ ਨਾਲ ਕੱਲ ਈਡੀ ਦੇ Kejriwal ਨੂੰ ਜੋ ਹੈ aam aadmi party ਸੁਪਰੀਮੋ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ?
ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਬਹੁਤ ਵੱਡਾ ਸਾਨੂੰ ਰਾਈਟ ਦਿੱਤਾ, right to vote, right to speech, ਔਰ ਇੱਕ ਸੰਵਿਧਾਨ ਨੂੰ ਉਹਨਾਂ ਕੌਂਸਟੀਟਿਊਟ ਕੀਤਾ ਜੋ ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਸੀ। ਇੱਕ ਡੈਮੋਕ੍ਰੈਟਿਕ ਵੇ ਨੂੰ ਬਣਾਇਆ, ਬਟ ਡੈਮੋਕ੍ਰੇਸੀ ਦੇ ਅੰਦਰ ਸਭ ਤੋਂ ਵੱਡਾ ਵੋਟ ਦਾ ਅਧਿਕਾਰ ਹੁੰਦਾ ਹੈ, ਜਿਸ ਦੇ ਰਾਹੀਂ ਆਪਣੇ ਦੇਸ਼ ਦੇ ਅੰਦਰ ਅਸੀਂ ਇੱਕ ਚੰਗੀ ਪਾਰਟੀ, ਚੰਗੇ ਨੇਤਾ ਦਾ ਫੈਸਲਾ ਲੈ ਸਕਦੇ ਚੁਣਨ ਦਾ। ਪਰ ਲੇਕਿਨ ਅੱਜ ਡੈਮੋਕ੍ਰੇਸੀ ਦੇ ਅੰਦਰ ਜੋ ਸ਼੍ਰੀ ਅਰਵਿੰਦ Kejriwal ਜੀ ਨੂੰ ਗ੍ਰਿਫਤਾਰ ਕੀਤਾ ਹੈ, ਇਹ ਬਿਲਕੁਲ ਗਲਤ ਕੀਤਾ ਹੈਗਾ, ਕਿਉਂਕਿ ਇਹਨਾਂ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਲੀ ਗੱਲ ਕੀਤੀ ਹੈ। ਵੇਖੋ, ਵੋਟ ਹੈ ਜਨਤਾ ਦੀ। ਵੇਖੋ, ਪੰਜਾਬ ਦੇ ਵਿੱਚ ਪਿੱਛੇ ਵਿਧਾਨ ਸਭਾ 'ਚ ਵੀਹ ਸੌ ਬਾਈ 'ਚ ਚੋਣ ਹੋਈ ਤੇ ਜਨਤਾ ਨੇ ਬੜੇ ਬੜੇ ਜਿਹੜੇ ਸੀਗੇ ਵੱਡੇ ਲੋਕ ਸੀ, ਉਹਨਾਂ ਨੂੰ ਹਰਾ ਦਿੱਤਾ, ਜਨਤਾ ਦਾ ਫੈਸਲਾ। ਪਰ ਇਹ ਸੰਵਿਧਾਨ ਨੂੰ ਬਣਾਇਆ ਜੋ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੇ, ਸਿੱਧਾ ਤੇ ਸਿੱਧਾ ਜਿਹੜਾ ਅੱਜ ਲੋਕਾਂ ਦੇ ਹੱਕਾਂ ਦੇ ਉੱਤੇ ਇਸ ਗੱਲ ਨੂੰ ਜਿਹੜਾ ਡੋਮੀਨੈਂਟ ਕੀਤਾ ਜਾ ਰਿਹਾ ਬੀਜੇਪੀ ਵੱਲੋਂ ਔਰ ਖਤਮ ਕੀਤਾ ਜਾ ਰਿਹਾ ਹੈ।
ਬੀਜੇਪੀ ਕਹਿੰਦੀ ਹੈ ਜੋ ਵੀ ਗਲਤ ਕੰਮ ਕਰੂਗਾ ਉਹ ਜੇਲ੍ਹ ਜਾਊਗਾ, ਇਸ ਨੂੰ ਕਿਵੇਂ ਵੇਖਦੇ?
ਦੇਖੋ, ਉਹਦਾ ਤਾਂ ਕਹਿਣਾ ਹੀ ਹੈ, ਲੇਕਿਨ ਗਲਤ ਹੈ ਬਿਲਕੁਲ। ਉਹਨਾਂ ਨੇ ਉਹ ਕਹਿੰਦੇ ਉਹਨਾਂ ਬਾਰੇ ਅਸੀਂ ਕੋਈ ਕਮੈਂਟਸ ਨਹੀਂ ਕਰ ਸਕਦੇ, ਲੇਕਿਨ ਜੋ ਇਹਨਾਂ ਸਾਡੇ ਨੇਤਾ ਜੀ ਨਾਲ ਕੀਤਾ, ਬਹੁਤ ਗਲਤ ਕੀਤਾ, ਔਰ ਪੰਜਾਬ ਦਾ ਇੱਕ ਇੱਕ ਬੱਚਾ ਬੱਚਾ ਵੀ ਉਹਨਾਂ ਦੇ ਨਾਲ ਹੈ। ਅੱਜ ਪੂਰੇ ਦੇਸ਼ ਦੇ ਅੰਦਰ ਤੁਸੀਂ ਦੇਖੋ ਕਿ ਥਾਂ ਥਾਂ ਤੇ ਧਰਨੇ, ਮੁਜ਼ਾਹਰੇ ਔਰ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੋ ਰਿਹਾ ਸ਼੍ਰੀ ਅਰਵਿੰਦ Kejriwal ਜੀ ਨੂੰ। ਔਰ ਐਸਾ ਨੇਤਾ ਤਾਂ ਪੰਜਾਬ ਦੇਸ਼ ਦੇ ਵਿੱਚ ਬਹੁਤ ਔਖਾ ਹੁੰਦਾ ਮਿਲਣਾ, ਪੜ੍ਹੇ ਲਿਖੇ ਇਨਸਾਨ ਹੈ, ਇਮਾਨਦਾਰ ਇਨਸਾਨ।
ਅੱਛਾ, ਕਿਵੇਂ ਦੇਖ ਬਲਕਾਰ ਜੀ, ਪਹਿਲੇ ਵੀ ਗ੍ਰਿਫਤਾਰੀਆਂ ਹੋ ਚੁੱਕੀਆਂ, ਹੁਣ aam aadmi party ਦੇ ਸੁਪਰੀਮੋ ਜੇ Kejriwal, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਹੁਣ ਲੋਕ ਸਭਾ ਚੁਣਾਵ ਨੇ, ਇਸ ਦਾ ਵੀ ਕੋਈ ਫਾਇਦਾ ਮਿਲ ਸਕਦਾ ਹੈ?
ਦੇਖੋ, ਫਾਇਦਾ ਨਾ ਮਿਲਣਾ ਨਾ ਮਿਲਣਾ ਉਹ that is different issue, but ਜੋ ਹੋਇਆ ਉਸ ਦੇ ਵਿੱਚ ਆਮ ਜਨਤਾ ਇਸ ਤੇ ਫੇਵਰੇਬਲ ਹੈ ਕਿ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰਨਾ ਸ਼੍ਰੀ ਅਰਵਿੰਦ Kejriwal ਜੀ ਨੂੰ, ਉਹ ਬਹੁਤ ਧੱਕਾ ਹੈ ਔਰ ਲੋਕਤੰਤਰ ਨੂੰ ਖਤਮ ਕਰਨ ਦੀ, ਉਹਨਾਂ ਦੀ ਆਵਾਜ਼ ਦਬਾਉਣ ਦੀ ਖਾਤਰ ਕੀਤਾ ਜਾ ਰਿਹਾ।
ਜਾਖੜ ਸਾਹਿਬ ਪੀਸੀ ਕਰਦੇ ਨੇ, ਉਹ ਕਹਿੰਦੇ ਨੇ ਜੋ ਸ਼ਰਾਬ ਨੀਤੀ ਦਿੱਲੀ ਦੇ ਵਿਚਕਾਰ ਸੀ ਉਹ ਪੰਜਾਬ ਦੇ ਵਿਚਕਾਰ ਵੀ ਹੈ ਤੇ ਕੱਲ ਇਲੈਕਸ਼ਨ ਕਮਿਸ਼ਨ ਤੇ ਦਫ਼ਤਰ ਜਾਣਗੇ ਤੇ ਜਾਂਚ ਕਰਨ ਦੀ ਮੰਗ ਕਰਨਗੇ।
ਦੇਖੋ, ਉਹ ਤਾਂ ਉਹਨਾਂ ਦੀ ਪਾਰਟੀ ਦਾ ਇਸ਼ੂ ਸੀ, ਜੋ ਮਰਜ਼ੀ ਕਰ। ਡੈਮੋਕ੍ਰੇਸੀ, ਅਸੀਂ ਤਾਂ ਡੈਮੋਕ੍ਰੇਸੀ ਦੇ ਅੰਦਰ ਕਹਿ ਰਹੇ ਹਾਂ ਵੀ ਸਾਡੇ ਨੇਤਾ ਜੀ ਨਾਲ ਜੋ ਕਰ ਰਹੇ, ਧੱਕਾ ਕਰ ਰਹੇ।
ਤਾਂ ਕਿਤੇ ਨਾ ਕਿਤੇ ਜੋ ਹੈ ਮੋਹਾਲੀ ਦੇ ਵਿਚਕਾਰ ਜੋ ਹੈ ਪ੍ਰਦਰਸ਼ਨ ਚੱਲ ਰਿਹਾ, ਜਿਸ ਦੇ ਵਿਚਕਾਰ aam aadmi party ਦੇ ਵੱਡੇ ਲੀਡਰ ਜੇ ਨੇ, ਵੱਡੀ ਸ਼ਖਸੀਅਤਾਂ ਜੇ ਨੇ ਉੱਥੇ ਪਹੁੰਚ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਕੁਝ ਦੇਰ ਦੇ ਵਿਚਕਾਰ ਕਿਹਾ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਵੱਲ ਕੂਚ ਕੀਤਾ ਜਾਏਗਾ। ਹੁਣ ਦੇਖਣ ਵਾਲੀ ਗੱਲ ਹੋਏਗੀ ਇਹ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਰੂਪ ਲੈਂਦਾ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਚਲਮਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।